ਅੰਮ੍ਰਿਤਸਰ ਦੇ ਵਿੱਚ ਹੋਏ ਡਾਕਟਰ ਅੰਬੇਦਕਰ ਜੀ ਦੇ ਬੁੱਤ ਦੇ ਉੱਤੇ ਜੋ ਮਾਮਲਾ ਹੋਇਆ ਹੈ, ਉਸ ਨੂੰ ਲੈ ਕੇ ਅੱਜ ਫਿਰੋਜ਼ਪੁਰ ਦੇ ਵਿੱਚ ਵੀ ਬੰਦ ਦਾ ਦੇਖਣ ਨੂੰ ਮਿਲ ਰਿਹਾ ਹੈ। ਆਪਾਂ ਅੱਜ ਦੇਖਦੇ ਹਾਂ, ਗੱਲ ਕਰਦੇ ਹਾਂ ਫਿਰੋਜ਼ਪੁਰ ਦੇ ਵਿੱਚ ਜੋ ਪੂਰਨ ਬੰਦ ਦੇਖ ਰਿਹਾ ਹੈ, ਸਭੀ ਦੁਕਾਨਾਂ, ਪੈਟਰੋਲ ਪੰਪ ਸਭ ਬੰਦ ਨੇ। ਲੇਕਿਨ ਇਹ ਨਿੰਦਣਯੋਗ ਜਿਹੜੀ ਗੱਲ ਹੋਈ ਹੈ, ਇਸ ਨੂੰ ਲੈ ਕੇ ਫਿਰੋਜ਼ਪੁਰ ਵਾਸੀਆਂ ਦਾ ਕੀ ਕਹਿਣਾ ਹੈ, ਆਓ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਦੇਖੋ ਜੀ, ਜੋ ਵੀ ਇਹ ਘਟਨਾ ਵਾਪਰੀ ਹੈ ਅੰਬੇਦਕਰ ਸਾਹਿਬ ਨਾਲ ਜਾਂ ਇਸ ਧਰਮ ਸਮਾਜ ਨਾਲ ਹੋਇਆ ਤਾਂ ਗਲਤ ਹੈ। ਜਿਸ ਨੇ ਵੀ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਵੀ ਵਿਦੇਸ਼ੀ ਤਾਕਤਾਂ ਜਾਂ ਦੇਸ਼ ਦੇ ਹੋਰ ਵੀ ਅੰਦਰ ਬੈਠੇ ਲੋਕ ਜੋ ਉਹਨੂੰ ਸਪੋਰਟ ਕਰ ਰਹੇ ਆ, ਜਿਨ੍ਹਾਂ ਨੇ ਐਡਾ ਗਲਤ ਉਪਰਾਲਾ ਕੀਤਾ, ਉਹਨੂੰ ਹਰ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਤੁਹਾਨੂੰ ਕੀ ਲੱਗ ਰਿਹਾ ਕੋਈ ਬਾਹਰ ਦੀ ਸਾਜ਼ਿਸ਼ ਹੋ ਸਕਦੀ ਹੈ?
ਔਰ ਜਿਸ ਹਿਸਾਬ ਨਾਲ ਉਹਦੀ ਮਾਤਾ ਨੇ ਦੱਸਿਆ ਮੁੰਡੇ ਨੇ ਕਿ ਐਵੇਂ ਮਤਲਬ ਮੁੰਡਾ ਦੁਬਈ ਤੋਂ ਆਇਆ 2-4 ਮਹੀਨੇ, 6 ਮਹੀਨੇ ਪਹਿਲਾਂ, ਕੁਛ ਨਾ ਕੁਛ ਤਾਂ ਇਹਦੇ ਪਿੱਛੇ ਏਡੀ ਵੱਡੀ ਤਾਕਤ ਕੁਛ ਨਾ ਕੁਛ ਤਾਂ ਕੋਈ ਹੋਏਗਾ ਹੀ, ਜੋ ਏਡਾ ਵੱਡਾ ਸਟੈਪ ਉਹਨੇ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਉਹਨੇ ਆ ਕੀਤਾ, ਕੁਛ ਨਾ ਕੁਛ ਤਾਂ ਲੱਗਦਾ ਹੈ।
ਅੱਜ ਵਪਾਰ ਦੇ ਉੱਤੇ ਕਿਹੋ ਜਿਹਾ ਅਸਰ ਪਿਆ?
ਥੋੜ੍ਹਾ ਬਹੁਤਾ ਅਸਰ ਪੈਂਦਾ ਹੀ ਹੈ ਜੀ। ਜੇ ਦੁਕਾਨਾਂ ਬੰਦ ਆ, ਇੱਕ ਕੋਈ ਵੀ ਇਹਨਾਂ ਦੁਕਾਨਾਂ ਤੇ ਕੋਈ 1000 2000 ਦੁਕਾਨ ਹੈ ਕੈਂਟ 'ਚ, ਕਿਸੇ ਦੁਕਾਨ ਤੇ ਕੋਈ ਗਰੀਬ ਬੰਦਾ ਲੱਗਾ, ਉਹਦੀ ਰੋਟੀ ਰੋਜੀ ਨੂੰ ਉਹਨੂੰ ਤਾਂ ਫਰਕ ਦੁਕਾਨਦਾਰ ਨੂੰ ਵੀ ਪੈਂਦਾ ਤੇ ਉਹਨੂੰ ਵੀ ਪੈਂਦਾ। ਉਹਨੂੰ ਕਿੱਥੋਂ ਕਮਾਈ ਆ? ਉਹਨੂੰ ਤਾਂ ਆਹੀ 2-400 ਰੁਪਏ ਦੀ ਕਮਾਈ ਆ। ਜੇ ਕਿਸੇ ਦੁਕਾਨ ਤੇ ਲੱਗਾ, ਉਹਨੂੰ ਉਹਦਾ ਘਰ ਕਿੱਥੋਂ ਚੱਲੇਗਾ? ਉਹਦਾ ਘਰ ਤਾਂ ਇੱਥੋਂ ਹੀ ਚੱਲੇਗਾ।
ਅੰਬੇਦਕਰ ਜੀ ਦੇ
ਬੜਾ ਦੁਖਦਾਈ ਹੈ ਜੀ ਇਹ। ਉਧਰ ਹੈਗੀ ਹੈ ਸਾਜ਼ਿਸ਼ ਹੈਗੀ ਸਾਰੀ ਇਹ, ਬੜਾ ਗਲਤ ਕੰਮ ਹੋਇਆ ਹੈ।
ਉਹਦੇ ਤੇ ਮਕੋਕਾ ਵਰਗਾ ਉਹਦੇ ਤੇ ਉਹ ਲਾਉਣਾ ਚਾਹੀਦਾ।
ਇੱਕ ਇਹ ਵੀ ਹੈ ਕਿ ਜੀ ਜਦੋਂ ਫੜਿਆ ਗਿਆ ਬੰਦਾ, ਫਿਰ ਇਹ ਹੜਤਾਲ ਹੋਣੀ ਨਹੀਂ ਚਾਹੀਦੀ ਸੀ। ਫੜਿਆ ਗਿਆ ਬੰਦਾ, ਫਿਰ ਕਾਹਨੂੰ ਹੜਤਾਲ ਹੋਣੀ ਚਾਹੀਦੀ ਸੀ?
ਚਲੋ, ਰੋਸ ਤਾਂ ਹੁੰਦਾ ਹੀ ਹੈ ਜੀ।
ਰੋਸ ਤਾਂ ਹੁੰਦਾ ਹੀ ਹੈ ਜੀ, ਹਾਂ, ਰੋਸ ਤਾਂ ਸਾਰਿਆਂ ਨੂੰ ਹੀ ਹੈ ਜੀ।
ਬਾਕੀ ਸਾਰੇ ਫਿਰੋਜ਼ਪੁਰ ਵਾਲੇ ਉਹਨਾਂ ਦੇ ਨਾਲ ਨੇ।
ਸਾਰੇ ਫਿਰੋਜ਼ਪੁਰ ਵਾਲੇ ਨਾਲ ਹੈ ਜੀ, ਪੂਰਾ ਟੋਟਲੀ ਬੰਦ ਹੈ। ਸਾਰੇ ਦੁਕਾਨਦਾਰਾਂ ਨੇ ਸਾਥ ਦਿੱਤਾ ਇਹਨਾਂ ਦਾ ਪੂਰਾ, ਸਾਰੇ ਸਾਥ ਨੇ ਜੀ, ਹੋਰ ਬਸ ਠੀਕ ਹੈ ਜੀ।
ਲੋਕਾਂ ਨੇ ਦੱਸਿਆ ਹੈ ਕਿ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਫਿਰ ਵੀ ਇਸ ਦੇ ਉੱਤੇ ਕਾਰਵਾਈ ਬਣਨੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਇਸ ਦੀ ਤਫਤੀਸ਼ ਕਰ ਰਹੀ ਹੈ, ਉਸ ਦੀ ਜਾਂਚ ਕਰ ਰਹੀ ਹੈ। ਜਾਂਚ ਤੋਂ ਬਾਅਦ ਜੋ ਵੀ ਨਤੀਜਾ ਸਾਹਮਣੇ ਆਏਗਾ, ਉਹ ਤੁਹਾਡੇ ਰੂਬਰੂ ਕੀਤਾ ਜਾਏਗਾ।
ਮੈਂ ਬੰਦ ਨੂੰ ਲੈ ਕੇ ਲੋਕਾਂ ਤੋਂ ਇਹੀ ਗੁਜ਼ਾਰਿਸ਼ ਕਰਾਂਗੇ ਵੀ ਆਪਣੀ ਆਪਣੀ ਦੁਕਾਨਾਂ ਬੰਦ ਰੱਖਣ, ਕਿਉਂਕਿ ਇਹ ਜੋ ਘਟਨਾ ਹੋਈ ਹੈ, ਬੜੀ ਸ਼ਰਮਨਾਕ ਘਟਨਾ ਹੋਈ ਹੈ ਜੀ। ਭੀਮ ਰਾਵ ਡਾਕਟਰ ਅੰਬੇਦਕਰ ਜੀ ਦਾ ਇੰਨਾ ਵੱਡਾ ਰੁਤਬਾ ਹੈ ਤੇ ਉਹਨਾਂ ਸੰਵਿਧਾਨ ਲਿਖਿਆ ਹੈ ਔਰ ਉਹਨਾਂ ਸੰਵਿਧਾਨ ਤੇ ਚੱਲਣਾ ਵੀ ਚਾਹੀਦਾ ਇਨਸਾਨ ਨੂੰ। ਔਰ ਤੁਸੀਂ ਇਹ ਵੇਖੋ ਕਿ ਵੀ ਜੋ ਇਹ ਘਟਨਾ ਹੋਈ ਹੈ, ਕਿੰਨੀ ਨਿੰਦਨੀ ਹੈ ਕਿ ਵੀ ਇਹਨੂੰ ਬਹੁਤ ਵੱਡੇ ਲੈਵਲ ਤੇ ਵੇਖਿਆ ਜਾ ਰਿਹਾ ਔਰ ਅੰਮ੍ਰਿਤਸਰ ਸਾਰੇ ਯਾਨੀ ਸ਼ਹਿਰ ਵੇਖਿਆ ਬੰਦ ਹੋ ਗਏ ਹੈ ਤੇ ਸਾਨੂੰ ਵੀ ਚਾਹੀਦਾ, ਫਿਰੋਜ਼ਪੁਰ ਬੰਦ ਕਰਤਾ ਜੀ ਔਰ ਸਾਰੇ ਦੁਕਾਨਦਾਰਾਂ ਨੇ ਸਾਥ ਦਿੱਤਾ, ਪੂਰਾ ਭਰਪੂਰ ਸਹਿਯੋਗ ਮਿਲਿਆ।
ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਹੋ ਤੇ ਇਹ ਤੇ ਵਪਾਰ ਦਾ ਕਿੰਨਾ ਕੁ ਅਸਰ ਪਏਗਾ ਫਿਰ?
ਵਪਾਰ ਦੇ ਅਸਰ ਦੇਖੋ ਜੀ, ਸਾਡੇ ਤਾਂ ਵਪਾਰੀਆਂ ਦਾ ਅੱਗੇ ਇੱਕ ਨੁਕਸਾਨ ਇੰਨਾ ਹੁੰਦਾ ਹੈ, ਕਿਉਂਕਿ ਮਿਲਟਰੀ ਵਾਲੇ ਵਿਚਾਰੇ, ਸਾਡਾ ਕੰਮ ਮਿਲਟਰੀ ਤੋਂ ਹੈ ਜੀ, ਔਰ ਮਿਲਟਰੀ ਬਾਜ਼ਾਰ 'ਚ ਆਉਣਾ ਬੰਦ ਕਰ ਚੁੱਕੀ ਹੈ, ਕਿਉਂਕਿ ਇਹ ਚੋਰਾਂ ਚਕਾਰਾਂ ਨੇ ਪਿੱਛੇ ਦੇਖਿਆ ਤੁਸੀਂ, ਲੁੱਟਾਂ ਖੋਹਾਂ ਕਰਦੇ ਆ, ਉਹ ਲੇਡੀਜ਼ ਦਾ ਪਰਸ ਖੋਹ ਕੇ ਲੈ ਗਏ, ਕਿਸੇ ਦੀ ਚੈਨ ਖੋਹ ਕੇ ਲੈ ਗਏ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ। ਤੇ ਮਿਲਟਰੀ ਨੇ ਤਾਂ ਆਊਟ ਆਫ ਕਰਤਾ ਕਿ ਵੀ ਕੈਂਟ ਦੇ ਵਿੱਚ ਕੋਈ ਵੀ ਮਿਲਟਰੀ ਅਫਸਰ ਜਾਂ ਮਿਲਟਰੀ ਦੇ ਕੋਈ ਵੀ ਪਰਸਨ ਇੱਥੇ ਨਾ ਪਹੁੰਚਣ। ਉਹਦੇ ਕਰਕੇ ਸਾਡੀ ਕੈਂਟ ਨੂੰ ਤਾਂ ਵੈਸੇ ਹੀ ਮਾਰ ਪੈਂਦੀ ਹੈ, ਪਰ ਜੇ ਹੁਣ ਬੰਦ ਦਾ ਅਸਰ ਤਾਂ ਤੁਹਾਨੂੰ ਵਿਖ ਹੀ ਰਿਹਾ ਜੀ ਕਿ ਵੀ ਬਹੁਤ ਲੋਸ ਹੈ। ਉਹ ਫੈਸਟੀਵਲ ਵੀ ਹੈ, ਪਰ ਫਿਰ ਵੀ ਸਾਨੂੰ ਸਹਿਯੋਗ ਕਰਨਾ ਬਣਦਾ ਸੀ, ਇਸ ਕਰਕੇ ਅਸੀਂ ਇਹਨਾਂ ਦਾ ਸਹਿਯੋਗ ਵੀ ਕੀਤਾ ਜੀ।